ਜੀ, ਤੁਹਾਡਾ ਸਵਾਗਤ ਆ Aman boutique ਚੈਨਲ ਦੇ ਉੱਤੇ। ਮੈਂ ਵਿੱਕੀ ਲਖਮੀਰ ਵਾਲਾ। ਹੋਰ ਤੁਹਾਡਾ ਸਾਰਿਆਂ ਦਾ ਕੀ ਹਾਲ ਆ? ਤੇ ਮੈਂ ਪਾਰਟ 2 ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਹਾਂ। ਪਾਰਟ 1 ਜਿਵੇਂ ਤੁਸੀਂ ਦੇਖਿਆ, ਆਪਣਾ ਕੁੜਤੇ ਦੀ ਸਿਲਾਈ ਦਾ ਆਪਾਂ ਭਾਗ ਪਾਇਆ ਸੀਗਾ, ਜਿਹਦੇ ਵਿੱਚ ਕੁੜਤੇ ਦੀ ਗਲੇ ਦੀ ਪੱਟੀ ਦੀ ਵੀਡੀਓ ਪਾਈ ਸੀ ਆਪਾਂ ਨੇ। ਤੇ ਅੱਜ ਆਪਾਂ ਪਾਰਟ 2 ਦੇ ਵਿੱਚ ਕੁੜਤੇ ਦਾ ਆਪਣਾ ਅਗਲਾ ਹਿੱਸਾ ਪਾ ਰਹੇ ਹਾਂ ਵੀ ਉਹਦੇ ਵਿੱਚ ਸਿਲਾਈ ਕੀਤੀ ਜਾਊਗੀ। ਜਿਵੇਂ ਜਿਵੇਂ ਕੁੜਤੇ ਦੇ ਹਿੱਸਿਆਂ ਦੀ ਸਿਲਾਈ ਕੀਤੀ ਜਾਊਗੀ, ਉਵੇਂ ਉਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂਗਾ ਵੀ ਆਹ ਹਿੱਸੇ ਦੀ ਸਿਲਾਈ ਕੀਤੀ ਜਾ ਰਹੀ ਹੈ ਤੇ ਆਹ ਹਿੱਸੇ ਦੀ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਮੈਂ ਤੁਹਾਨੂੰ ਦਿਖਾਉਣਾ ਹੁਣ ਕੁੜਤੇ ਦੀ ਸਿਲਾਈ ਸ਼ੁਰੂ ਹੋਊਗੀ। ਲਓ ਜੀ, ਕੁੜਤੇ ਦੀ ਸਿਲਾਈ ਸਟਾਰਟ ਹੋ ਚੁੱਕੀ ਆ ਤੇ ਆਪਾਂ ਅਮਨ ਨੂੰ ਪੁੱਛਦੇ ਹਾਂ ਵੀ ਕੁੜਤੇ ਦੇ ਇਹ ਕਿਸ ਹਿੱਸੇ ਦੀ ਸਿਲਾਈ ਕੀਤੀ ਜਾ ਰਹੀ ਆ। ਅਮਨ, ਕੁੜਤੇ ਦੇ ਇਹ ਕਿਸ ਹਿੱਸੇ ਦੀ ਸਿਲਾਈ ਕੀਤੀ ਜਾ ਰਹੀ ਆ?
ਇਹ ਕੁੜਤੇ ਦਾ ਘੇਰਾ ਹੈ, ਗੋਲ ਘੇਰਾ ਹੈ, ਜਿਹਨੂੰ ਆਪਾਂ ਮੋੜ ਰਹੇ ਹਾਂ।
ਠੀਕ ਆ ਜੀ। ਠੀਕ ਆ।
ਆਸਾਨ ਤਰੀਕੇ ਨਾਲ ਮੁੜਦਾ ਇਹ ਐਵੇਂ।
ਓਕੇ, ਇਹ ਕੁੜਤੇ ਦਾ ਘੇਰਾ ਜੀ, ਇਹਨੂੰ ਮੋੜਿਆ ਜਾ ਰਿਹਾ ਆਸਾਨ ਤਰੀਕੇ ਨਾਲ ਤੇ ਇਸ ਤਰ੍ਹਾਂ ਹੀ ਇਹਦਾ ਬੈਕ ਵਾਲਾ ਹਿੱਸਾ ਮੋੜਿਆ ਜਾਂਦਾ ਆ। ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਮੋੜਨ ਦਾ ਤਰੀਕਾ ਆਸਾਨ ਹੀ ਆ, ਇਹ ਕੋਈ ਜ਼ਿਆਦਾ ਟਫ ਨਹੀਂ ਹੈਗਾ। ਅਮਨ, ਵੈਸੇ ਜੇ kurta ਪਜਾਮਾ ਲਗਾਤਾਰ ਬੈਠ ਕੇ ਬਿਨਾਂ ਉੱਠੇ ਸਿਲਾਈ ਕੀਤਾ ਜਾਵੇ ਤਾਂ ਮੋਸਟਲੀ ਕਿੰਨੇ ਟਾਈਮ ਦੇ ਵਿੱਚ ਇਹ ਸਿਲਾਈ ਕੀਤਾ ਜਾਂਦਾ?
2 ਤੋਂ 2.5 ਘੰਟਿਆਂ ਦੇ ਵਿੱਚ ਬਣ ਜਾਂਦਾ।
ਠੀਕ ਆ।
ਜੇ ਲਗਾਤਾਰ ਆਪਾਂ ਬੈਠੇ ਰਹੀਏ, ਕਟਿੰਗ ਤੋਂ ਬਿਨਾਂ, ਕਟਿੰਗ ਕੀਤਾ ਹੋਇਆ ਹੋਵੇ।
ਠੀਕ ਆ। ਵੈਸੇ ਅਮਨ ਕਹਿੰਦੇ ਇਹ ਬਿਨਾਂ ਉੱਠੇ ਜੇ ਸਿਲਾਈ ਕਰਨਾ ਹੋਵੇ 2-2.5 ਘੰਟੇ ਲੱਗ ਜਾਂਦੇ ਨੇ, ਪਰ ਇਹ ਹਾਊਸ ਵਾਈਫ ਹੋਣ ਕਰਕੇ ਹੈ ਨਾ, ਵਿੱਚ ਘਰੇਲੂ ਕੰਮ ਵੀ ਹੁੰਦੇ ਨੇ, ਇਸ ਕਰਕੇ ਅੱਧਾ ਪੌਣਾ ਘੰਟਾ ਜਾਂ ਅੱਧਾ ਘੰਟਾ ਕਈ ਵਾਰ ਵੱਧ ਲੱਗ ਜਾਂਦਾ। ਵੀ ਹਿਸਾਬ ਲਾ ਕੇ ਚੱਲੀਏ ਆਪਾਂ 2.5 ਦੀ ਬਜਾਏ 3 ਜਾਂ 3.25 ਜਾਂ 3.5 ਘੰਟਿਆਂ ਦੇ ਵਿੱਚ ਸਿਲਾਈ ਕਰ ਦਿੱਤਾ ਜਾਂਦਾ। ਤੇ ਇਸ ਤੋਂ ਬਾਅਦ ਅਮਨ ਇਹਦੇ ਕਿਹੜੇ ਹਿੱਸੇ ਦੀ ਸਿਲਾਈ ਹੋਊਗੀ?
ਇਸ ਤੋਂ ਬਾਅਦ ਇਹਦੀ ਆਪਾਂ ਤੀਰਾ ਲਾਵਾਂਗੇ ਤੇ ਜੇਬ, ਗੀਜਾ
ਠੀਕ ਆ। ਠੀਕ ਆ।
ਤੇ ਬਾਕੀ ਬਾਹਾਂ ਇਹਦੀਆਂ ਰੈਡੀ ਕਰਨ ਵਾਲੀਆਂ ਨੇ। ਪਹਿਲਾਂ ਉਹਨਾਂ ਦੀ ਪੱਟੀ ਲੱਗੂ, ਬਣੂਗੀ ਬਾਹਾਂ ਦੀ, ਫੇਰ ਉਹ ਕੁੜਤੇ ਦੇ ਨਾਲ ਅਟੈਚ ਕੀਤੀਆਂ ਜਾਣਗੀਆਂ।
ਓਕੇ। ਠੀਕ ਆ ਜੀ।
ਉਸ ਤੋਂ ਬਾਅਦ ਇਹਦੀ ਫਿਟਿੰਗ ਦੀ ਸਿਲਾਈ।
ਓਕੇ, ਜਿਵੇਂ ਹੁਣ ਅਮਨ ਨੇ ਦੱਸਿਆ ਤੁਹਾਨੂੰ ਸਟੈਪ ਬਾਏ ਸਟੈਪ ਵੀ ਕੁੜਤੇ ਦਾ ਕੀ ਕੀ ਕੀਤਾ ਜਾਊਗਾ, ਜਿਵੇਂ ਜੇਬ, ਤੀਰਾ ਹੈ ਨਾ, ਆਪਾਂ ਉਸ ਤਰ੍ਹਾਂ ਹੀ ਤੁਹਾਨੂੰ ਵੀਡੀਓ ਦੇ ਵਿੱਚ ਵੱਖ-ਵੱਖ ਹਿੱਸਿਆਂ ਦੀ ਵੀਡੀਓ ਦਿਖਾਵਾਂਗੇ, ਵੱਖ-ਵੱਖ ਹਿੱਸਿਆਂ ਦੀ ਜਿਹੜੀ ਸਿਲਾਈ ਕੀਤੀ ਜਾਊਗੀ। ਤੇ ਇਸ ਕਰਕੇ ਆਪਾਂ ਅੱਜ ਪਾਰਟ 2 ਦੇ ਵਿੱਚ ਇਹਦੇ ਦੂਜੇ ਹਿੱਸੇ ਦੀ ਵੀਡੀਓ ਅਪਲੋਡ ਕਰਨ ਜਾ ਰਹੇ ਹਾਂ। ਤੇ ਹੁਣ ਇਹ ਘੇਰਾ ਮੋੜਿਆ ਜਾ ਰਿਹਾ ਤੇ ਆਪਾਂ ਹੁਣ ਤੁਹਾਨੂੰ ਅੱਗੇ ਜਿਹੜਾ ਤੀਰੇ ਦੀ ਗੱਲ ਕਰੀਏ ਹੈ ਨਾ, ਉਹਦੇ ਉੱਤੇ ਮਿਲਦੇ ਹਾਂ ਤੁਹਾਨੂੰ, ਤੁਸੀਂ ਵੀਡੀਓ ਨਾਲ ਬਣੇ ਰਹੋ। ਇਹ ਤੀਰੇ ਦੀ ਸਿਲਾਈ ਕੀਤੀ ਜਾਊਗੀ। ਜਿਹੜਾ ਆਹ ਹਿੱਸਾ ਤੁਸੀਂ ਦੇਖ ਰਹੇ ਹੋ, ਮੈਂ ਤੁਹਾਨੂੰ ਜਹਾਂ ਚੱਕ ਕੇ ਦਿਖਾਉਂਦੇ ਨੇ ਅਮਨ, ਇਹ ਤੀਰਾ ਤੇ ਇਸ ਨੂੰ ਆਹ ਹਿੱਸੇ ਦੇ ਨਾਲ ਜੜਿਆ ਜਾਊਗਾ। ਚਲੋ ਹੁਣ ਆਪਾਂ ਇਹਨੂੰ ਜੜਨ ਦਾ ਕੰਮ ਕੀਤਾ ਜਾਊਗਾ।
ਆ ਦੇਖੋ ਜੀ, ਇਹਨੂੰ ਨਾਲ ਮੇਲ ਕੇ ਹਨਾ, ਆ ਦੇਖੋ ਇਹਦੇ ਨਾਲ ਮੇਲ ਲਿਆ ਗਿਆ।
ਹਾਂ, ਇਹਦੇ ਕੱਟ ਲਾਏ ਹੋਏ ਨੇ ਵਿਚਾਲੇ।
ਹਾਂ, ਆ ਤੁਸੀਂ ਦੇਖ ਸਕਦੇ ਹੋ ਇਹਦੇ ਤੇ ਕੱਟ ਲਾਏ ਹੋਏ ਨੇ, ਇਹ ਕੱਟਾਂ ਨੂੰ ਆਪਸ ਦੇ ਵਿੱਚ ਮਿਲਾਇਆ ਜਾਂਦਾ ਇਸ ਤਰ੍ਹਾਂ, ਉਹ ਤੀਸਰੇ ਨਾਲ ਮਿਲਾਇਆ ਗਿਆ।
ਇਹ 'ਚ ਪਾਉਣੇ ਨੇ ਆਪਣੇ ਵਲ।
ਹਾਂ, ਕੀ ਆ ਅਮਨ?
ਵਲ ਪਾਵਾਂਗੇ ਪਿੱਛੇ ਵਾਲੇ ਹਿੱਸੇ ਤੇ, ਜਿਹੜੇ ਦੋ ਪਿੱਛੇ ਪਏ ਹੁੰਦੇ ਨੇ ਪਲੇਟ।
ਠੀਕ ਆ। ਓਕੇ।
ਕੁੜਤੇ ਦੇ।
ਠੀਕ ਆ ਜੀ। ਤੇ ਜਿਵੇਂ ਮੈਂ ਤੁਹਾਨੂੰ ਆਹ ਕੱਟ ਦਿਖਾਇਆ ਸੀਗਾ, ਕੱਟ ਦੇ ਨਾਲ ਕੱਟ ਮਿਲਾਇਆ, ਉਹਦਾ ਇਹ ਫਾਇਦਾ ਰਹਿੰਦਾ ਵੀ ਇਹ ਸਿਲਾਈ ਕਰਨ ਵੇਲੇ ਕੋਈ ਅੱਗੇ ਪਿੱਛੇ ਨਹੀਂ ਹੁੰਦਾ ਹਿੱਸਾ।
ਇੱਥੇ ਇਹਦੇ ਵਲ ਪੈਣਗੇ, ਆਹ ਵੀ ਕੱਟ ਲੱਗਿਆ ਹੋਇਆ।
ਹਾਂ, ਅੱਜ ਜਿੱਥੇ ਆ ਕੱਟ ਲੱਗਿਆ ਹੋਇਆ, ਅਮਨ ਨੇ ਹੱਥ ਨਾਲ ਤੁਹਾਨੂੰ ਫੜ ਕੇ ਦਿਖਾਇਆ ਸੀਗਾ, ਇੱਥੇ ਵਲ ਪੈਣਗੇ। ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਤੁਹਾਨੂੰ ਇਹਦਾ ਸਿਲਾਈ ਦਾ ਸਾਰਾ, ਜਿਵੇਂ ਵੀ ਕਿੰਨਾ ਕਿੰਨਾ ਮੇਚਾ ਹੁੰਦਾ, ਉਹ ਵੀ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਜਦੋਂ ਕੋਈ ਆਪਾਂ ਹੋਰ ਮੇਚੇ ਦੀ ਵੀਡੀਓ ਅਪਲੋਡ ਕਰਾਂਗੇ, ਉਹਦੇ ਵਿੱਚ ਆਪਾਂ ਇੱਕ ਸਿੰਪਲ ਮੇਚੇ ਦੀ ਵੀਡੀਓ ਪਾ ਦਾਂਗੇ। ਬਸ ਤੁਸੀਂ ਹਿਸਾਬ ਲਾ ਲਿਓ ਵੀ ਜਿਵੇਂ ਜਿਵੇਂ ਮੰਨ ਕੇ ਚੱਲੋ ਬੰਦੇ ਦਾ ਸਰੀਰ ਮੋਟਾ ਪਤਲਾ ਹੁੰਦਾ, ਉਹ ਤੁਸੀਂ ਉਸ ਹਿਸਾਬ ਨਾਲ ਵਧਾ ਘਟਾ ਲਿਓ। ਉਹ ਵੀ ਆਪਾਂ ਅਪਲੋਡ ਕਰਾਂਗੇ ਤੁਹਾਨੂੰ। ਆਹ ਹੁਣ ਦੂਜਾ ਪਾਸਾ ਦੇਖੋ ਮਿਲਾ ਕੇ ਸਿਲਾਈ ਕੀਤਾ ਜਾ ਰਿਹਾ ਤੀਰੇ ਦਾ। ਲਓ ਜੀ, ਬਾਹਾਂ ਲਾਉਣ ਦਾ ਕੰਮ ਚੱਲ ਪਿਆ। ਜੋ ਤੁਸੀਂ ਆਹ ਕੱਪੜੇ ਦੇ ਵਿਚਾਲੇ ਕੱਟ ਦੇਖ ਰਹੇ ਹੋ, ਇਹ ਜਿਹੜਾ ਕਫ ਨਹੀਂ ਲੱਗਦੇ ਹੁੰਦੇ ਨਾ, ਇੱਕ ਪਾਸੇ ਉਹਨਾਂ ਦੇ ਕਾਜ ਕੀਤੇ ਜਾਂਦੇ ਨੇ, ਇੱਕ ਪਾਸੇ ਬਟਨ ਲੱਗਦਾ ਨਾ, ਇਹ ਉਹ ਹਿੱਸਾ। ਬਾਂਹ ਲਾਉਣ ਦਾ ਕੰਮ ਚੱਲ ਰਿਹਾ। ਇਹ ਆਪਣੀ ਸੱਜੀ ਬਾਂਹ ਕਿ ਖੱਬੀ ਆ? ਇਹਦਾ ਵੀ ਕੋਈ ਫਰਕ ਹੁੰਦਾ ਖੱਬੀ ਸੱਜੀ ਦਾ?
ਹਾਂ, ਫਰਕ ਤਾਂ ਹੁੰਦਾ ਥੋੜ੍ਹਾ ਜਿਹਾ।
ਵੀ ਕੀ ਫਰਕ ਹੁੰਦਾ ਉਹ?
ਤਾਂ ਸੇਮ ਹੁੰਦੀਆਂ ਨੇ ਬਾਹਾਂ।
ਆ ਜਿਹੜਾ ਉੱਤੇ ਕੱਪੜਾ ਰੱਖਿਆ ਜਾ ਰਿਹਾ ਉਹਨੇ ਕੀ ਪੱਟੀ ਆ ਇਹ?
ਇਹ ਪੱਟੀ ਬਣਾਉਂਗੀ ਮੈਂ।
ਕੀ ਕਹਿੰਦੇ ਸੀ ਇਹ?
ਆ ਜਿਹੜੀ ਬਣਾ ਰਹੇ ਹਾਂ ਆਪਾਂ, ਇਹ ਜਿਹੜਾ ਬੈਕ ਵਾਲਾ ਪੱਲਾ ਉਧਰਲੀ ਸਾਈਡ ਹੋਣਾ ਚਾਹੀਦਾ ਇਹ ਕੱਟ।
ਹਾਂ ਹਾਂ, ਠੀਕ ਆ।
ਇਹ ਪੱਟੀ ਬਣੂਗੀ ਹੁਣ।
ਓਕੇ।
ਜ਼ਿਆਦਾਤਰ ਤਾਂ ਇਹ 'ਚ ਸ਼ਰਟ ਪੱਟੀ ਪਾ ਕੇ ਵੀ ਬਣਾ ਦਿੰਦੇ ਨੇ।
ਸ਼ਰਟ ਪੱਟੀ ਬਣਾ ਕੇ ਬਣਾ ਦਿੰਦੇ ਜ਼ਿਆਦਾਤਰ।
ਪਾ ਕੇ ਵਿੱਚ, ਹਾਂ, ਉਹਦੇ ਨਾਲ ਫਿਨਿਸ਼ਿੰਗ ਥੋੜ੍ਹੀ ਜਿਹੀ ਜ਼ਿਆਦਾ ਆ ਜਾਂਦੀ ਹੈ।
ਠੀਕ ਆ।
ਇਹ ਥੋੜ੍ਹਾ ਜਿਹਾ ਐਂ ਵੀ ਜਿਹਨਾਂ ਦਾ ਕੁੜਤਾ ਪਜਾਮਾ ਇਹ ਉਹਨਾਂ ਨੇ ਕੰਮ 'ਚ ਹੀ ਪਾਉਣਾ,
ਉਹ ਮਤਲਬ ਬਜ਼ੁਰਗ ਨੇ ਉਹ। ਠੀਕ ਆ।
ਤਾਂ ਕਰਕੇ ਫਿਰ ਇਹਦੇ 'ਚ ਆਪਾਂ ਸਿਲਾਈ ਦੇ ਮਾਰਜਨ ਦੇ ਹਿਸਾਬ ਨਾਲ ਕੰਮ ਕਰਦੇ।
ਓਕੇ ਓਕੇ ਓਕੇ। ਇਹ ਬਾਂਹ ਦਾ ਬਾਹਰਲਾ ਹਿੱਸਾ ਕਿ ਅੰਦਰਲਾ ਹੋਣਾ?
ਬੈਕ ਸਾਈਡ ਆਊਗਾ ਜੀ।
ਹਾਂ, ਬੈਕ ਸਾਈਡ ਆ। ਤੁਸੀਂ ਦੇਖ ਸਕਦੇ ਹੋ ਜਿਵੇਂ ਗਲੇ ਤੇ ਪੱਟੀ ਦੀ ਹੈ ਨਾ, ਇਹ ਵੀ ਉਸ ਤਰ੍ਹਾਂ ਦੀ ਕੰਮ ਆ ਜਿਵੇਂ ਆਪਣਾ ਗਲੇ ਤੇ ਬਟਨ ਲੱਗਦੇ ਨੇ। ਇਹ ਫਿਰ ਕਫ ਵਾਲਾ ਉਹ ਹੈ ਨਾ, ਇਹ 'ਤੇ ਪੱਟੀ ਲੱਗੀ, ਇਹ 'ਤੇ ਵੀ ਫਿਰ ਬਟਨ ਲੱਗਦੇ ਨੇ ਨਾ।
ਬਟਨ ਦਾ ਇੱਥੇ ਕਫ ਲੱਗੂਗਾ ਜੀ।
ਹਾਂ, ਕਫ ਲੱਗੂਗਾ, ਕਫ ਤੇ ਬਟਨ ਲੱਗੂਗਾ। ਹੋ ਗਈ ਤਿਆਰ। ਆਹ ਦੇਖੋ ਤੁਸੀਂ ਤਿਆਰ ਹੋਈ ਕਿੰਨੀ ਸੋਹਣੀ ਲੱਗ ਰਹੀ ਆ। ਆਹ ਜਿਹੜੀ ਪੱਟੀ ਲਾਈ ਆ, ਇਹਦੇ ਥੱਲੇ ਬੰਦ ਲਾਇਆ, ਇਹ ਐਂ ਲੱਗ ਜੂਗੀ। ਫਿਰ ਇਹਨੂੰ ਮੋੜ ਕੇ ਗਲਾਈ ਦੇ ਵਿੱਚ ਨਾ ਇਹ ਬਾਂਹ ਦਾ ਰੂਪ ਲੈ ਲੂਗੀ। ਅਮਨ, ਇਹ kurta ਸਿਲਾਈ ਕਰਦੇ ਕਰਦੇ ਇੱਧਰ ਤੁਸੀਂ ਆ ਕੇ ਇਹਦੇ ਉੱਤੇ ਪ੍ਰੈਸ ਕਾਹਦੇ ਵਾਸਤੇ ਮਾਰਨ ਲੱਗੇ?
ਇਹ ਪ੍ਰੈਸ ਹੈ ਵੀ ਕੱਪੜਾ ਵਧੀਆ ਢੰਗ ਨਾਲ ਸਿਲਾਈ ਹੋ ਸਕੇ।
ਠੀਕ ਆ।
ਸਫਾਈ ਆ ਜਾਂਦੀ ਹੈ ਕੱਪੜੇ ਤੇ।
ਠੀਕ ਆ, ਵੀ ਵਧੀਆ ਫਿਨਿਸ਼ਿੰਗ ਆ ਜਾਂਦੀ ਹੈ ਕੱਪੜੇ 'ਚ।
ਹਾਂ।
ਬਾਕੀ ਜਿਹੜੀਆਂ ਸਿਉਣਾ ਸਿਉਣਾ ਨੇ ਹਨਾ ਇਹਦੀਆਂ, ਇਹ ਪ੍ਰੈਸ ਮਾਰ ਕੇ ਵਧੀਆ ਚਿਪ ਜਾਂਦੀਆਂ ਨੇ, ਐਨ ਐਂ ਲਾ ਲਓ ਵੀ ਗੱਲ ਬਣ ਜਾਂਦੀ ਆ, ਸਿਰਾ ਲੱਗ ਜਾਂਦਾ ਆਪਣੀ ਪੰਜਾਬੀ ਬੋਲੀ ਦੇ ਵਿੱਚ ਕਹੀਏ ਜਿਵੇਂ।
ਐਵੇਂ ਵਧੀਆ ਸੋਹਣਾ ਲੱਗਣਾ।
ਆਹ ਦੇਖੋ, ਆਹ ਤੁਸੀਂ ਇੱਕ ਮਿੰਟ ਅਮਨ, ਆਹ ਦੇਖੋ ਤੁਸੀਂ ਇੱਧਰਲਾ ਹਿੱਸਾ ਦੇਖੋ ਹਨਾ ਤੇ ਇੱਧਰਲਾ ਹਿੱਸਾ ਦੇਖੋ ਕਿੰਨਾ ਫਰਕ ਪੈ ਗਿਆ। ਹੁਣ ਉਹਦੇ ਉੱਤੇ ਪ੍ਰੈਸ ਮਾਰੀ ਜਾਊਗੀ, ਐਂ ਲਾ ਲਓ ਵੀ ਉਹਦੀ ਗੱਲ ਬਣ ਜੂਗੀ। ਅਮਨ ਦਿਖਾਇਓ ਪ੍ਰੈਸ ਮਾਰ ਕੇ, ਹੁਣ ਦੇਖਿਓ ਤੁਹਾਡੇ ਸਾਹਮਣੇ ਆ। ਵਾਹ ਜੀ ਵਾਹ, ਕਿਆ ਗੱਲ ਬਣ ਗਈ ਹੈ ਨਾ। ਪ੍ਰੈਸ ਦਾ ਬਹੁਤ ਅਹਿਮ ਰੋਲ ਆ ਆਪਣਾ ਸਿਲਾਈ ਦੇ ਵਿੱਚ। ਜੇ ਪ੍ਰੈਸ ਨਾ ਹੋਵੇ ਤੁਸੀਂ ਐਂ ਲਾ ਲਓ ਵੀ kurta pajama, ਸੂਟ ਸਲਵਾਰ ਹੈ ਨਾ, ਸਿਲਾਈ ਦੇ ਵਿੱਚ ਉਨੀ ਫਿਨਿਸ਼ਿੰਗ ਨਾ ਆਵੇ। ਹੁਣ ਤੁਹਾਡੇ ਸਾਹਮਣੇ ਸੀਗਾ, ਇੱਕ ਆਪਾਂ ਬਿਨਾਂ ਪ੍ਰੈਸ ਵਾਲਾ ਹਿੱਸਾ ਦਿਖਾਇਆ ਤੇ ਇੱਕ ਪ੍ਰੈਸ ਵਾਲਾ ਨਾ, ਐਂ ਲਾ ਲਓ ਵੀ ਗੱਲ ਬਣ ਗਈ, ਜਿਵੇਂ ਆਪਾਂ ਨੂੰ TV ਦੇ ਵਿੱਚ ਦਿਖਾਉਂਦੇ ਹੁੰਦੇ ਨੇ ਨਾ। ਆਹ ਦੇਖੋ ਨਾ, ਪ੍ਰੈਸ ਐ ਲਾ ਲਓ ਵੀ ਮੁਰਝਾਏ ਹੋਏ ਕੱਪੜੇ ਦੇ ਵਿੱਚ ਵੀ ਜਾਨ ਪਾ ਦਿੰਦੀ ਆ ਨਾ, ਜਿਵੇਂ ਐਨ ਜਿਵੇਂ ਕਹਿੰਦੇ ਨੇ ਬਿੱਲੀ ਚੱਬ ਕੱਪੜਾ ਬੁੜੀਆਂ ਕਹਿੰਦੀਆਂ ਹੁੰਦੀਆਂ ਨੇ। ਹੁਣ ਜਿਵੇਂ ਆਹ ਇੰਨੇ ਬਲ ਨੇ, ਇਹਦੇ ਵਿੱਚ ਮਾਰ ਕੇ ਪ੍ਰੈਸ ਐਂ ਲਾ ਲਓ ਵੀ ਐਂ ਸਾਫ਼ ਹੋ ਜੂ ਸੀਸੇ ਵਾਂਗੂ। ਆਹ ਦੇਖੋ ਜਿੱਥੇ ਜਿੱਥੇ ਪ੍ਰੈਸ ਵੱਜੀ ਜਾਂਦੀ ਆ ਹਨਾ, ਐਨ ਸੜਕ ਵਾਂਗੂ ਸਾਫ਼ ਹੋਈ ਜਾਂਦਾ। ਆਹ ਦੇਖੋ, ਵਾਹ ਵੀ ਵਾਹ, ਸਿਰਾ ਲੱਗ ਗਿਆ ਨਾ। ਕਈ ਵਾਰ ਤਾਂ ਮੇਰੇ ਵਰਗੇ ਸਵੇਰੇ ਕਾਹਲੀ ਦੇ ਮਾਰੇ ਹੋਏ ਹਨਾ, ਐਂ ਨਵਾਰੀ ਦੇ ਵਿੱਚੋਂ ਕੱਢਿਆ ਹੋਇਆ ਕਮੀਜ਼, ਮੈਂ ਕਹਿਣਾ ਬਲਾਂ ਦੀ ਤਾਂ ਜੋ ਗਿਣਤੀ ਨਹੀਂ ਹੁੰਦੀ, ਐਂ ਪਾ ਕੇ ਲੈ ਜਾਂਦੇ ਆ। ਅਰਮਾਨ ਦੀ ਮੰਮੀ ਅਮਨ ਇਹ ਕਹਿੰਦੀ ਹੁੰਦੀ ਆ ਮੈਂ ਪ੍ਰੈਸ ਕਰ ਦਿੰਦੀ ਆ, ਮੈਂ ਕਹਿਣਾ ਹੁਣ ਬਸ ਐਂ ਲਾ ਲਾ ਪਾਇਆ ਪਵਾਇਆ ਉੱਤੇ ਦੋ ਚਾਰ ਹੱਥ ਜੇ ਮਾਰ ਲਾਂਗੇ, ਆਪ ਹੀ ਸਿੱਧਾ ਹੋ ਜਾਊਗਾ। ਹੁਣ ਆਪਾਂ ਨੂੰ ਪਤਾ ਹੀ ਆ ਵੀ ਉਹ ਕਿੰਨਾ ਕੁ ਸਿੱਧਾ ਹੋਣਾ, ਕਿਉਂਕਿ ਜਿਹੜਾ ਕੰਮ ਪ੍ਰੈਸ ਨੇ ਕਰਨਾ ਉਹ ਹੱਥ ਮਾਰ ਕੇ ਥੋੜ੍ਹੀ ਉਹ ਗੱਲ ਬਣਨੀ ਆ ਨਾ।
ਆ ਦੇਖੋ, ਹੁਣ ਇਹਦੇ ਉੱਤੇ ਪ੍ਰੈਸ ਮਾਰ ਕੇ ਦੁਬਾਰਾ ਅਗਲਾ ਹਿੱਸਾ ਜੋੜਿਆ ਜਾਊਗਾ। ਆਪਾਂ ਤੁਹਾਨੂੰ ਉਹਦੇ ਉੱਤੇ ਮਿਲਦੇ ਹਾਂ ਅਗਲੇ ਹਿੱਸੇ ਤੇ। ਇਹ ਜੇਬ ਆ ਜੀ, ਜੇਬ ਲਾਉਣ ਦੀ ਤਿਆਰੀ ਹੋ ਚੁੱਕੀ ਆ ਤੇ ਉਹਦੇ ਤੇ ਸਿਉਣ ਮਾਰੀ ਜਾ ਰਹੀ ਆ ਤੇ ਤੁਹਾਨੂੰ ਅੱਗੇ ਦਿਖਾਉਣੇ ਆ ਵੀ ਜੇਬ ਕਿਵੇਂ ਲੱਗਦੀ ਹੈ ਜੀ। ਲਓ ਜੀ, ਜੇਬ ਤੇ ਸਿਉਣ ਮਾਰ ਦਿੱਤੀ ਗਈ ਹੈ, ਜਿਹੜਾ ਇੱਧਰ ਨੂੰ ਹਿੱਸਾ ਮੋੜਿਆ ਗਿਆ। ਇਹ ਜੇਬ ਨੂੰ ਪਹਿਲਾਂ ਕੱਚਾ ਕਰਿਆ ਜਾਂਦਾ ਇਸ ਐ ਧਾਗੇ ਨਾਲ, ਤਾਂ ਕਿ ਜੇਬ ਜਿਹੜੀ ਜਗ੍ਹਾ ਤੇ ਲਾਉਣੀ ਆ ਉੱਥੇ ਸਹੀ ਤਰੀਕੇ ਨਾਲ ਲੱਗ ਸਕੇ। ਉਦੋਂ ਬਾਅਦ ਫਿਰ ਇਹਨੂੰ ਆਪਣਾ ਧਾਗੇ ਨੂੰ ਕੱਢ ਲਿਆ ਜਾਊਗਾ ਨਾ। ਤੁਸੀਂ ਦੇਖ ਸਕਦੇ ਹੋ ਵੀ ਜੇਬ ਲਾਉਣੀ ਸਟਾਰਟ ਕਰ ਦਿੱਤੀ ਗਈ ਆ ਤੇ ਜੋ ਤੁਹਾਨੂੰ ਚਿੱਟਾ ਧਾਗਾ ਦਿਖ ਰਿਹਾ ਇਹਦੇ ਉੱਤੇ, ਉਹ ਇਹਨੂੰ ਕੱਚਾ ਕੀਤਾ ਗਿਆ। ਮਤਲਬ ਉਸ ਤਰ੍ਹਾਂ ਨਹੀਂ ਜਿਵੇਂ ਆਪਾਂ ਕਹਿੰਦੇ ਨੇ ਫਲਾਣਾ ਬੰਦਾ ਕੱਚਾ ਕਰਤਾ, ਇਹ ਇਸ ਕਰਕੇ ਕੀਤਾ ਜਾਂਦਾ ਤਾਂ ਕਿ ਜੇਬ ਸਹੀ ਢੰਗ ਨਾਲ ਲੱਗ ਸਕੇ। ਹੁਣ ਇਹਦੇ ਉੱਤੇ ਪੱਕੀ ਸਿਲਾਈ ਕੀਤੀ ਜਾ ਰਹੀ ਆ। ਲਓ ਜੀ, ਜੇਬ ਲੱਗ ਚੁੱਕੀ ਆ। ਜੋ ਕੱਚਾ ਧਾਗਾ ਇਹਦੇ ਵਿੱਚ ਪਾਇਆ ਗਿਆ ਸੀਗਾ ਉਹਨੂੰ ਖਿੱਚ ਕੇ ਕੱਢ ਲਿਆ ਗਿਆ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਸਹੀ ਤਰੀਕੇ ਨਾਲ ਜੇਬ ਲੱਗ ਚੁੱਕੀ ਆ। ਤੇ ਉਹ ਕੱਚਾ ਧਾਗਾ ਜਿਹੜਾ ਇਹਦੇ ਵਿੱਚ ਪਾਇਆ ਗਿਆ ਸੀਗਾ ਉਹ ਜੇਬ ਨੂੰ ਸਹੀ ਢੰਗ ਨਾਲ ਲਾਉਣ ਦਾ ਤਰੀਕਾ ਸੀਗਾ। ਆਹ ਕੁੜਤੇ ਪਜਾਮੇ ਦਾ ਗੀਜਾ ਲਾਇਆ ਜਾ ਰਿਹਾ ਜੀ, ਕਿਉਂਕਿ ਕੁੜਤੇ ਪਜਾਮੇ ਦੇ ਵਿੱਚ ਜੇ ਗੀਜਾ ਨਾ ਹੋਵੇ ਤਾਂ ਇਹ ਲਾ ਲਓ ਵੀ kurta ਪਜਾਮਾ ਪੂਰਾ ਨਹੀਂ ਹੈਗਾ। ਗੀਜੇ ਨਾਲ ਹੀ ਐਂ ਲਾ ਲਓ ਕੁੜਤੇ ਪਜਾਮੇ ਦੀ ਸ਼ਾਨ ਆ। ਕਈ ਹੁੰਦੇ ਨੇ ਆਪਣਾ ਦੋ ਦੋ ਗੀਜੇ ਵੀ ਲਗਵਾ ਲੈਂਦੇ ਨੇ, ਹੈ ਨਾ। ਤੇ ਬਾਕੀ ਨੌਜਵਾਨ ਤੇ ਬਜ਼ੁਰਗ ਦੇ ਕੱਪੜਿਆਂ ਦੇ ਵਿੱਚ ਫਰਕ ਕਾਫੀ ਹੁੰਦਾ। ਜਿਵੇਂ ਹੁਣ ਅੱਜ ਕੱਲ੍ਹ ਦੇ ਜਿਵੇਂ ਮੁੰਡੇ ਨੇ ਉਹ ਪੈਂਟ ਟਾਈਪ ਪਜਾਮਾ ਸਿਲਾਈ ਕਰਵਾਉਂਦੇ ਨੇ, ਹੈ ਨਾ, ਕਈ ਲਾਸਕਟ ਪਵਾਉਂਦੇ ਨੇ। ਹੁਣ ਜਿਹੜੇ ਬਜ਼ੁਰਗ ਨੇ ਉਹ ਨਾਲੇ ਵਾਲੇ ਪਜਾਮੇ, ਹੈ ਨਾ, ਸਿਲਾਈ ਕਰਵਾਉਂਦੇ ਨੇ। ਤੇ ਆਹ ਦੇਖੋ, ਗੀਜਾ ਲੱਗ ਚੁੱਕਿਆ।
ਕਮੈਂਟਾਂ 'ਚ ਐਂ ਵੀ ਦੱਸਿਓ ਵੀ ਗੀਜਾ ਕਿੱਥੇ ਕਿੱਥੇ ਕਹਿੰਦੇ ਨੇ। ਸਾਡੇ ਗੀਜਾ ਕਹਿੰਦੇ ਨੇ, ਬਹੁਤ ਲੋਕ ਗੀਸਾ ਵੀ ਕਹਿੰਦੇ ਨੇ ਇਹਨੂੰ।
ਹਾਂਜੀ, ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ ਤੇ ਬਾਕੀ ਤੁਸੀਂ ਕਮੈਂਟ ਕਰਕੇ ਵੀ ਦੱਸਿਓ ਵੀ ਹਰੇਕ ਨਾ ਆਪਣਾ ਜ਼ਿਲ੍ਹੇ ਦੇ ਵਿੱਚ, ਸਟੇਟ ਦੇ ਵਿੱਚ ਬੋਲੀ ਦਾ ਫਰਕ ਹੁੰਦਾ। ਜਿਵੇਂ ਸਾਡੇ ਇੱਧਰ kurta ਪਜਾਮਾ ਕਹਿੰਦੇ ਨੇ, ਸ਼ਾਇਦ ਕਿਸੇ ਹੋਰ ਪਾਸੇ ਕੁਝ ਹੋਰ ਕਹਿੰਦੇ ਹੋਣ। ਜਿਵੇਂ ਹੁਣ ਮੈਂ ਸਾਈਡ 'ਤੇ ਜਿਹੜੀ ਜੇਬ ਹੁੰਦੀ ਆ, ਸਾਡੇ ਇੱਧਰ ਗੀਜਾ ਕਹਿੰਦੇ ਨੇ। ਮੇਰੇ ਮਿਸਿਜ ਅਮਨ ਕਹਿੰਦੇ ਸੀਗੇ, ਕਹਿੰਦੇ ਕਈ ਪਾਸੇ ਗੀਸਾ ਕਿਹਾ ਜਾਂਦਾ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਵੱਲ ਇਹਨੂੰ ਗੀਜੇ ਨੂੰ ਕੀ ਕਿਹਾ ਜਾਂਦਾ।
ਤੇ ਬਾਕੀ ਤੁਸੀਂ ਵੀਡੀਓ ਦੇਖ ਹੀ ਲਈ ਹੈ ਨਾ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਜਿੰਨਾ ਤੁਸੀਂ ਲਾਈਕ ਸ਼ੇਅਰ ਕਰੋਗੇ, ਐਂ ਲਾ ਲਓ ਵੀ ਸਾਡਾ ਹੌਸਲਾ ਵਧਿਆ ਰਹਿੰਦਾ, ਅਗਲੀ ਵੀਡੀਓ ਪਾਉਣ ਦੇ ਵਿੱਚ ਪੂਰਾ ਜੋਸ਼ ਰਹਿੰਦਾ ਵੀ ਯਾਰ ਲੋਕਾਂ ਨੇ ਵਧੀਆ ਪਸੰਦ ਕਰੀ ਹੈ ਨਾ, ਆਪਾਂ ਵੀਡੀਓ ਅਪਲੋਡ ਕਰੀਏ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਜਿਹੜੇ ਨਵੇਂ ਵਿਊਅਰ ਹੈ ਨਾ ਸਾਡੇ ਨਾਲ ਜੁੜਦੇ ਨੇ, ਵੀਡੀਓ ਨੂੰ ਦੇਖਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਇੱਕ ਜਿਹੜਾ ਬੈਲ ਆਈਕਨ ਹੁੰਦਾ ਉਹਨੂੰ ਵੀ ਤੁਸੀਂ ਦੱਬ ਦਿਆ ਕਰੋ। ਬੈਲ ਆਈਕਨ ਦਾ ਤਾਂ ਤੁਹਾਨੂੰ ਪਤਾ ਹੀ ਆ, ਅਸੀਂ ਜਿਹੜੀ ਵੀ ਨਵੀਂ ਵੀਡੀਓ ਅਪਲੋਡ ਕਰਾਂਗੇ ਹੈ ਨਾ, ਉਹਦਾ ਨੋਟੀਫਿਕੇਸ਼ਨ ਤੁਹਾਡੇ ਮੋਬਾਈਲ ਦੇ ਉੱਤੇ ਆ ਜਾਇਆ ਕਰੂਗਾ ਤੇ ਤੁਸੀਂ ਨਾਲ ਦੀ ਨਾਲ ਸਾਡੀ ਵੀਡੀਓ ਦੇਖ ਸਕੋਗੇ। ਬਾਕੀ ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਥੋਂ ਵਿਦਾ ਲੈਣਾ। ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ।